ਕੀ ਕਰਮ ਕਮਾਇਆ ਤੁਧ ਸ਼ਰੀਰਾ, ਜਾਂ ਤੂੰ ਜਗ ਮੈਂ ਆਇਆ। ਤੇਰਾ ਰਚਨ ਰਚਿਆ, ਜਿਸ ਨੇ ਤੇਰਾ ਰਚਨ ਰਚਿਆ, ਉਹ ਹਰ ਸੋ ਹਰ ਮਨ ਨਾ ਵਸਾਇਆ। ਤੂੰ ਉਹਨੂੰ ਆਪਣੇ ਮਨ ਦੇ ਵਿੱਚ ਤਾਂ ਵਸਾਇਆ ਨਹੀਂ। ਮੈਨੂੰ ਮਿਲ ਗਈ ਉਹ ਵਿਜ਼ਡਮ, ਉਹ ਵਾਈਜ਼ਨੈਸ, ਉਹ ਪ੍ਰਸਾਦ ਦੇ ਰੂਪ ਚ ਮਿਲਿਆ ਹੋਇਆ ਮੇਰਾ ਰਿਜ਼ਲਟ। ਹਰ ਮਨ ਵਸਾਇਆ, ਉਸਨੇ ਹੀ ਮੈਨੂੰ ਹਰੀ ਦੀ ਸਮਝ ਦਿੱਤੀ ਤੇ ਮੈਂ ਮਨ ਦੇ ਵਿੱਚ ਵਸਾ ਲਿਆ। ਪਰ ਕਿਵੇਂ? ਪਰ ਦੇਖੋ, ਜਦੋਂ ਹਰ ਨੂੰ ਪਾਣਾ ਨਾ ਤੇ ਮਨ ਨੂੰ ਵਸਾਣਾ ਹੈ, ਤੇ ਮਨ ਕਿੱਥੇ ਹੈ? ਇਹੀ ਮੇਰਾ ਜਿਹੜਾ ਬਾਇਓਲੋਜੀਕਲ ਸਰੀਰ ਹੈ, ਇਸੀ ਬਾਇਓਲੋਜੀਕਲ ਸਰੀਰ ਦੇ ਅੰਦਰ ਹੀ ਮੇਰਾ ਮਨ ਹੈ। ਇਹ ਵਿਸ਼ ਸੰਸਾਰ ਤੁਮ ਦੇਖਦੇ, ਕਹਿੰਦੇ ਤੇਰਾ ਨਜ਼ਰੀਆ ਕੀ ਹੈ ਦੇਖਣ ਦਾ, ਤੇਰੀ ਅੱਖ ਦੇ ਨਾਲ ਦੇਖਣ ਦਾ ਤੇਰੀ ਥਾਟ ਕੀ ਹੈ? ਉਹ ਹੈਗੀ ਹੈ ਵਿਸ਼ ਸੰਸਾਰ। ਤੂੰ ਸੰਸਾਰ ਨੂੰ ਵਿਸ਼ ਦਾ ਰੂਪ ਸਮਝ ਕੇ ਦੇਖ ਰਿਹਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਮੁਹਿੰਮ APNA AMAR ANAND ਦੇ ਅੰਦਰ ਅਸੀਂ ਸਾਰਿਆਂ ਦਾ, ਜ਼ੂਮ ਤੇ ਜੁੜੇ ਸਾਰੇ ਵੀਰਾਂ ਭੈਣਾਂ ਦਾ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ। ਤੇ ਜਿਹੜੇ ਸਾਨੂੰ YouTube ਤੇ ਵੇਖਣਗੇ ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ ਜੀ। ਤੇ ਜਿਸ ਤਰ੍ਹਾਂ ਕਿ ਸਾਂਝ ਦੀ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਅਸੀਂ ਅੱਜ ਕੱਲ੍ਹ ਆਨੰਦ ਬਾਣੀ ਕਰ ਰਹੇ ਹਾਂ ਤੇ ਦੋ ਪਦੇ ਅਸੀਂ ਰੋਜ਼ ਵਿਚਾਰ ਕਰਦੇ ਹਾਂ ਆਨੰਦ ਬਾਣੀ ਦੇ। ਅੱਜ ਅਸੀਂ ਪੈਂਤੀ ਤੇ ਛੱਤੀ ਨੰਬਰ ਦਾ ਪਦਾ ਜਿਹੜਾ ਉਹਨਾਂ ਦੀ ਵਿਚਾਰ ਕਰਨੀ ਹੈ। ਸਕਰੀਨ ਤੇ ਤੁਸੀਂ ਦੇਖ ਰਹੇ ਹੋਵੋਗੇ ਸ਼ਬਦ ਨੂੰ ਅਸੀਂ ਯੈਲੋ ਕਲਰ ਨਾਲ ਕੋਡ ਕੀਤਾ ਹੋਇਆ ਹੈ, ਵਿੱਚ ਵਾਈਟ ਪੌਜ਼ ਜਗ੍ਹਾ ਛੱਡੀ ਹੋਈ ਹੈ ਪੌਜ਼ ਵਾਸਤੇ। ਉਹ ਅਸੀਂ ਉਚਾਰਨ ਵਾਸਤੇ ਛੱਡੀ ਹੈ। ਜਿੰਨਾ ਯੈਲੋ 'ਚ ਹੈ ਉਹਨੂੰ ਇਕੱਠਾ ਉਚਾਰਨਾ ਹੈ, ਉਹਦੇ ਬਾਅਦ ਅਸੀਂ ਸਾਹ ਲੈਣਾ, ਥੋੜ੍ਹਾ ਜਿਹਾ ਰੁਕਣਾ ਤੇ ਫਿਰ ਅਗਲਾ ਪੜ੍ਹਨਾ। ਉਸਦੇ ਨਾਲ ਉਚਾਰਨ ਜਿਹੜਾ ਹੈ ਉਹਦੇ 'ਚ ਕਲੈਰਿਟੀ ਆਉਂਦੀ ਹੈ। ਉਚਾਰਨ ਕਲੀਅਰ ਹੋਣ ਨਾਲ ਸਾਨੂੰ ਅਰਥ ਸਮਝਣੇ ਬਹੁਤ ਈਜ਼ੀ ਹੋ ਜਾਂਦੇ ਨੇ। ਇਸ ਕਰਕੇ ਅਸੀਂ ਇਸ ਤਰ੍ਹਾਂ ਕਰ ਰਹੇ ਹਾਂ। ਤੇ ਜੇਕਰ ਕਿਸੇ ਵੀਰ ਭੈਣ ਨੂੰ ਲੱਗੇ ਕਿ ਕਿਤੇ ਕੋਈ ਅਰਥ ਡਿਫਰ ਹੋ ਰਹੇ ਨੇ ਜਾਂ ਖਰਾਬ ਗਲਤ ਹੋ ਰਹੇ ਨੇ ਸਾਡੇ ਤੋਂ ਅਹ, ਇਹ ਲਗਾਉਣ ਨਾਲ ਪੌਜ਼, ਤੇ ਸਾਨੂੰ ਤੁਸੀਂ ਕਰੈਕਸ਼ਨ ਕਰਵਾ ਸਕਦੇ ਹੋ। ਜਿਹੜੇ ਹੁਣੇ ਜੁੜੇ ਹੋਏ ਨੇ ਹੁਣੇ ਕਰੈਕਟ ਕਰਵਾ ਸਕਦੇ ਨੇ, ਔਰ ਜਿਹੜੇ ਸਾਨੂੰ YouTube ਤੇ ਦੇਖਣਗੇ ਉਹ ਕਮੈਂਟਾਂ ਰਾਹੀਂ, ਨਹੀਂ ਤੇ ਸਾਡੇ ਨਾਲ ਲਾਈਵ ਜੁੜ ਕੇ YouTube ਤੇ ਸਾਡਾ ਲਿੰਕ ਹੁੰਦਾ ਹੈ, ਤੁਸੀਂ ਸਾਡੇ ਨਾਲ ਲਾਈਵ ਸ਼ਾਮ ਨੂੰ ਛੇ ਵਜੇ ਤੇ ਸਵੇਰੇ ਸਾਢੇ ਅੱਠ ਵਜੇ ਜੁੜ ਸਕਦੇ ਹੋ ਜੀ। ਜੁੜ ਕੇ ਤੁਸੀਂ ਕਦੀ ਵੀ ਸਾਡੇ ਨਾਲ ਗੱਲਬਾਤ ਵੀ ਕਰ ਸਕਦੇ ਹੋ, ਆਪਣੇ ਵਿਚਾਰ ਵੀ ਇੱਥੇ ਰੱਖ ਸਕਦੇ ਹੋ, ਕਿਉਂਕਿ ਸਾਡਾ ਮੰਨਣਾ ਹੈ ਕਿ ਅਸੀਂ ਸੰਗਤ ਇਕੱਠੇ ਬੈਠ ਕੇ ਵਿਚਾਰ ਕਰੀਏ, ਕਿਉਂਕਿ ਇੱਕ ਅਕਾਲ ਪੁਰਖ ਇੱਕ, ਬਾਣੀ ਇੱਕ, ਤੇ ਫਿਰ ਉਹਦੇ ਅਰਥ ਸਾਡੇ ਕੋਲੋਂ ਅਲੱਗ-ਅਲੱਗ ਕਿਉਂ ਹੋ ਜਾਂਦੇ ਨੇ? ਕਿਉਂਕਿ ਸਾਡੀਆਂ ਬੋਲੀਆਂ ਥੋੜ੍ਹੀਆਂ ਅਲੱਗ-ਅਲੱਗ ਨੇ। ਇਸ ਕਰਕੇ ਅਸੀਂ ਉਸ ਸਭ ਨੂੰ ਸਾਂਝ ਪਾਉਂਦੇ ਹੋਏ ਇੱਕ ਮਤ ਹੁੰਦੇ ਹਾਂ, ਅਸੀਂ ਗੁਰਮਤ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ ਇੱਕ ਮਤ ਹੁੰਦੇ ਹੋਏ। ਤੇ ਇਸ ਦੇ ਨਾਲ ਹੀ ਮੈਂ ਰਿਕੁਐਸਟ ਕਰਾਂਗੀ ਵੀਰ ਪਰਮਵੀਰ ਸਿੰਘ ਜੀ ਨੂੰ, ਵੀਰ ਜੀ ਤੁਸੀਂ ਪੜ੍ਹੋ ਸ਼ਬਦ ਨੂੰ, ਫਿਰ ਅਸੀਂ ਸਾਰੇ ਮਿਲ ਕੇ ਵਿਚਾਰਦੇ ਹਾਂ ਜੀ।
ਜੀ ਜੀ।
ਸੋ ਅੱਜ ਦਾ ਜਿਹੜਾ ਸ਼ਬਦ ਸਾਡੀ ਸਕਰੀਨ ਤੇ ਆਪਾਂ ਦੇਖ ਰਹੇ ਹਾਂ, ਅੱਜ ਜਿਹੜਾ ਸ਼ਬਦ ਹੈਗਾ ਇਹ ਅਸੀਂ ਪੈਂਤੀ ਔਰ ਛੱਤੀ ਜਿਹੜੇ ਪਦੇ ਨੇ ਇੱਥੋਂ ਦੀ ਸਟਾਰਟ ਕਰ ਰਹੇ ਹਾਂ। ਇਹ ਅੰਕ ਨੌ ਸੌ ਬਾਈ ਦੇ ਉੱਪਰ ਅੰਕਿਤ ਹੈ, ਇੱਥੋਂ ਦੀ ਸਟਾਰਟ ਹੋ ਰਿਹਾ ਜੀ, ਜਿੱਥੇ ਤੁਸੀਂ ਗ੍ਰੀਨ ਦੇਖ ਰਹੇ ਹੋ। ਇਹਦੇ ਵਿੱਚ ਅਸੀਂ ਜਿਵੇਂ ਭੈਣ ਜੀ ਤੁਸੀਂ ਦੱਸਿਆ ਹੀ ਹੈ ਵੀ ਇੱਥੇ ਅਸੀਂ ਵਿੱਚ ਖਾਲੀ ਸਪੇਸ ਦਿੱਤੀ ਹੈ ਤੇ ਇੱਥੇ ਅਸੀਂ ਰੁਕ ਕੇ ਬੋਲਣ ਦਾ ਅਸੀਂ ਇੱਥੇ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ ਸਾਨੂੰ ਪੜ੍ਹਨ ਦੇ ਵਿੱਚ ਥੋੜ੍ਹੀ ਸਹਿਜਤਾ ਆ ਜਾਏ, ਅਸੀਂ ਪੜ੍ਹ ਸਕੀਏ। ਤੇ ਪੜ੍ਹਨ ਦਾ ਇੱਕ ਸਾਨੂੰ ਨਾਲ ਜਦੋਂ ਅਸੀਂ ਇਹਦਾ ਦੇਖਾਂਗੇ ਤੇ ਪੜ੍ਹਨ ਦਾ ਇੱਕ ਸਾਨੂੰ ਲਹਿਜਾ ਵੀ ਮਿਲ ਜਾਂਦਾ। ਲਹਿਜਾ ਮਤਲਬ ਇਹ ਹੋ ਗਿਆ ਵੀ ਗੁਰੂ ਸਾਹਿਬ ਸਾਨੂੰ ਕਿਹੜੀ ਚੀਜ਼ ਕਿਸ ਤਰੀਕੇ ਨਾਲ ਕਹਿਣਾ ਚਾਹੁੰਦੇ ਨੇ।
ਜੀ।
ਜਿਵੇਂ ਅਸੀਂ ਕਹਿ ਰਹੇ ਕੋਈ ਚੀਜ਼ ਪਿਆਰ ਨਾਲ ਸਮਝਾਈ, ਕੋਈ ਡਾਂਟ ਕੇ ਸਮਝਾਈ, ਉਹ ਸਾਨੂੰ ਸਾਡੀ ਸ਼ਬਦਾਵਲੀ ਦੇ ਵਿੱਚ ਲਹਿਜਾ ਪਤਾ ਲੱਗ ਜਾਂਦਾ। ਉਚਾਰਨ ਦੇ ਨਾਲ ਨਾਲ ਇੱਕ ਲਹਿਜਾ ਸਾਨੂੰ ਪਤਾ ਲੱਗ ਜਾਂਦਾ ਵੀ ਉਚਾਰਨ ਤਾਂ ਹੋ ਗਿਆ ਨਾ ਵੀ ਮੇਰਿਆ ਬੋਲਣਾ ਹੈ, ਉਹਨੂੰ ਕਿਵੇਂ ਬੋਲਣਾ ਹੈ, ਤੇ ਇੱਕ ਸਾਨੂੰ ਲਹਿਜਾ ਪਤਾ ਲੱਗ ਜਾਂਦਾ ਵੀ ਇਹ ਲਹਿਜੇ ਦੇ ਵਿੱਚ ਗੱਲ ਹੋ ਰਹੀ ਹੈ, ਸਮਝਾਉਣ ਵਾਲੀ ਹੈ, ਕਿਵੇਂ ਦੀ ਹੈ ਨਾ।
ਜੀ।
ਤੇ ਅੱਗੇ ਆਪਾਂ ਅੱਜ ਸ਼ਬਦ ਪ- ਸ਼ੁਰੂ ਕਰਦਾ ਮੈਂ।
ਜੀ।
ਇੱਥੇ ਗੁਰੂ ਪਾਤਸ਼ਾਹ ਕਹਿ ਰਹੇ ਨੇ, ਇਹ ਸ਼ਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸ਼ਰੀਰਾ ਜਾਂ ਤੂੰ ਜਗ ਮਹਿ ਆਇਆ। ਜਿਨੇ ਹਰ ਜਿਨੇ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ। ਕਹੈ ਨਾਨਕ ਇਹ ਸਰੀਰ ਪ੍ਰਵਾਨ ਹੋਵਾ ਜਿਨ ਸਤਿਗੁਰ ਸਿਉ ਚਿਤ ਲਾਇਆ। ਇਹ ਨੇਤਰ ਮੇਰੇ ਹੋ ਹਰ ਤੁਮ ਮਹਿ ਜੋਤ ਧਰੀ, ਹਰ ਬਿਨ ਅਵਰ ਨ ਦੇਖੋ ਕੋਈ। ਹਰ ਬਿਨ ਅਵਰ ਨ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਗੁਰ ਪ੍ਰਸਾਦੀ ਬੂਝਿਆ ਜਾਂ ਵੇਖਾ ਹਰ ਇੱਕ ਹੈ, ਹਰ ਬਿਨ ਅਵਰ ਨ ਕੋਈ। ਕਹੈ ਨਾਨਕ ਇਹ ਨੇਤਰ ਅੰਧ ਸੇ ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਕਹੈ ਨਾਨਕ ਇਹ ਨੇਤਰ ਅੰਧ, ਸੇ ਸਤਿਗੁਰ ਮਿਲੈ ਦਿਵ ਦ੍ਰਿਸ਼ਟ ਹੋਈ।
ਜੀ।
ਸੋ ਇਹ ਮੈਂ ਆਪਣੇ ਵੱਲੋਂ ਥੋੜੀ ਜਿਹੀ ਕੋਸ਼ਿਸ਼ ਕੀਤੀ ਹੈ ਲਹਿਜੇ ਦੇ ਵਿੱਚ ਬੋਲਣ ਦੀ, ਹਾਲਾਂਕਿ ਪੜ੍ਹਦੇ ਪੜ੍ਹਦੇ ਮੈਨੂੰ ਅਹਿਸਾਸ ਹੋਇਆ ਇਹਦੇ ਵਿੱਚ ਨਾ ਲਹਿਜਾ ਹੋਰ ਵੀ ਸੁਧਾਰ ਹੋ ਸਕਦਾ, ਪਰ ਫਿਰ ਵੀ ਮੇਰੇ ਕੋਲੋਂ ਜਿੰਨੀ ਕੁ, ਕਿਉਂਕਿ ਮੇਰੀ ਪ੍ਰੈਕਟਿਸ ਘੱਟ ਹੈ ਪੰਜਾਬੀ ਦੇ ਵਿੱਚ, ਤੇ ਮੈਂ ਆਪਣੇ ਵੱਲੋਂ ਕਰਤੀ ਜੀ। ਫਿਰ ਮੈਂ ਸਹਿਜ ਵਿਚਾਰ ਸ਼ੁਰੂ ਕਰਾਂ?
ਜੀ ਵੀਰ ਜੀ।
ਜੀ ਠੀਕ ਹੈ ਭੈਣ ਜੀ। ਤੇ ਜਿੱਥੇ ਜਿੱਥੇ ਕਿਸੇ ਨੂੰ ਲੱਗਿਆ ਕੁਛ ਤੇ ਭਾਵੇਂ ਤੁਸੀਂ ਗੱਲ ਵੀ ਕਰ ਸਕਦੇ ਆ, ਜਾਂ ਇੱਕ ਪਦਾ ਮੈਂ ਕੰਪਲੀਟ ਕਰ ਲੈਣਾ, ਫਿਰ ਕਿਸੇ ਨੇ ਰੋਕਣਾ ਹੋਇਆ, ਗੱਲ ਪੁੱਛਣੀ ਹੋਈ ਤੇ ਆਪਾਂ ਕਰ ਸਕਦੇ ਹਾਂ।
ਜੀ।
ਹੁਣ ਦੇਖੋ, ਇੱਥੇ ਸਾਨੂੰ ਕਰਨ ਕਾਰਨ ਪਹਿਲਾਂ ਇੱਕ ਦੱਸਿਆ ਵੀ ਉਹ ਇੱਕੋ ਹੀ ਹੈ, ਉਹ ਇੱਕ ਹੈ। ਠੀਕ ਹੈ ਜੀ। ਪਹਿਲੇ ਆਪਾਂ ਨੂੰ ਚੌਂਤੀ ਤੱਕ ਪੜ੍ਹਿਆ ਤੇ ਕਾਫੀ ਆਨੰਦ ਦੀ ਬਾਣੀ ਆਪਾਂ ਪੜ੍ਹਦੇ ਆ ਰਹੇ ਹਾਂ, ਉਹਦੇ ਵਿੱਚ ਸਾਨੂੰ ਕਲੈਰਿਟੀ ਦਿੱਤੀ ਗੁਰੂ ਸਾਹਿਬ ਨੇ। ਤੇ ਹੁਣ ਇੱਥੇ ਕਹਿ ਰਹੇ ਨੇ, ਇਹ ਸ਼ਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਹੁਣ ਇੱਥੇ ਜੇ ਇਹਨੂੰ ਲਹਿਜੇ ਨੂੰ ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕੀਤੀ ਹੈ ਤੇ ਇੱਕ ਤਰ੍ਹਾਂ ਦੀ ਸਾਨੂੰ ਸਾਡੇ ਆਪ ਨੂੰ ਆਪਣੇ ਸਰੀਰ ਦਾ ਨਾਂ ਲੈ ਕੇ ਸਾਨੂੰ ਸੰਬੋਧਨ ਕਰਦੇ ਨੇ, ਕਿਉਂਕਿ ਅਸੀਂ ਇੱਕ ਗੱਲ ਨੂੰ ਮੰਨਦੇ ਹਾਂ ਵੀ ਗੁਰੂ ਪਾਤਸ਼ਾਹ ਨੇ ਜਦੋਂ ਇੰਨੀ ਬਾਣੀ ਦੀ ਰਚਨਾ ਕੀਤੀ ਤੇ ਉਹ ਗੁਣੀ ਗਿਆਨੀ ਸੀ, ਉਹਨਾਂ ਨੂੰ ਸਭ ਦਾ ਗਿਆਨ ਸੀ, ਤਾਂ ਇਸੀ ਕਰਕੇ ਦੁਨੀਆ ਨਤਮਸਤਕ ਹੁੰਦੀ ਹੈ। ਪਰ ਹੁਣ ਉਹ ਕਹਿ ਰਹੇ ਨੇ ਇਹ ਸਰੀਰਾ ਮੇਰਿਆ, ਆਪਣੇ ਆਪ ਨੂੰ ਕਿਥੋਂ ਨਾ ਕਹਿ ਰਹੇ ਨੇ, ਉਹ ਆਪਣੇ ਆਪ ਨੂੰ ਕਹਿ ਰਹੇ ਨੇ, ਸੁਣਾ ਮੈਨੂੰ ਰਹੇ ਨੇ, ਉਹ ਮੈਨੂੰ ਸਮਝਾਉਣਾ ਚਾਹੁੰਦੇ ਨੇ। ਹੁਣ ਨੈਕਸਟ ਕੁਐਸਚਨ ਜਿਹੜਾ ਮੈਂ ਖੜਾ ਕਰਦਾ ਵੀ ਗੁਰੂ ਪਾਤਸ਼ਾਹ ਜੀ ਤੁਸੀਂ ਮੈਨੂੰ ਕਿਉਂ ਸਮਝਾ ਰਹੇ ਹੋ, ਮੈਨੂੰ ਕਿਉਂ ਦੱਸ ਰਹੇ ਹੋ? ਤੇ ਇੱਥੇ ਦੀ ਗੱਲ ਫਿਰ ਨਿਕਲ ਕੇ ਆਉਂਦੀ ਹੈ, ਕਿਉਂਕਿ ਮੈਂ ਕਿਸੇ ਇੱਕ ਪੁਰਾਤਨ ਮਤ ਦੇ ਨਾਲ ਉਹਦੀ ਪ੍ਰਭਾਵ ਹੇਠ ਮੈਂ ਕੁਝ ਐਸਾ ਕਰ ਰਿਹਾ ਸੀ ਜੋ ਕਿ ਸੱਤ ਨਹੀਂ ਸੀ, ਉਲਝਣ ਸੀ, ਕਿਤੇ ਨਾ ਕਿਤੇ ਮੈਂ ਗਲਤਾਨ ਸੀ, ਮੈਂ ਅਟਕਿਆ ਹੋਇਆ ਸੀ, ਕੁਛ ਨਾ ਕੁਛ ਮੈਂ ਐਸੇ ਕਰਮ ਕਰ ਰਿਹਾ ਸੀਗਾ ਜਿਹਦੇ ਨਾਲ ਮੈਂ ਉਸ ਉਸ ਅਹ ਕਿਰਿਆ ਦੇ ਵਿੱਚ ਫਸ ਕੇ ਆਪਣੇ ਆਪ ਦੇ ਵਿੱਚ ਪਰੇਸ਼ਾਨੀਆਂ ਦਾ ਸਬਬ ਬਣਿਆ ਹੋਇਆ ਸੀ। ਤੇ ਉਸ ਗੱਲ ਨੂੰ ਇੱਥੇ ਹੁਣ ਗੁਰੂ ਪਾਤਸ਼ਾਹ ਕਹਿੰਦੇ ਨੇ, ਸ਼ਰੀਰਾ ਇਸ ਜੱਗ ਦੇ ਵਿੱਚ ਆ ਕੇ, ਯਾਨੀ ਕਿ ਇਸ ਸੰਸਾਰ ਦੇ ਵਿੱਚ ਆ ਕੇ ਕੀ ਤੁਧ ਕਰਮ ਕਮਾਇਆ। ਤੁਧ ਦਾ ਮਤਲਬ ਹੁੰਦਾ ਤੂੰ, ਇਸ ਜੱਗ ਮੈਂ, ਇਸ ਸੰਸਾਰ ਦੇ ਵਿੱਚ ਕਹਿ ਲਓ ਆ ਕੇ, ਕਿਆ ਤੁਧ, ਤੁਧ ਦਾ ਮਤਲਬ ਹੁੰਦਾ ਤੂੰ, ਕਰਮ ਕਮਾਇਆ, ਕੀ ਕਰਮ ਕੀਤਾ, ਇੱਕ ਤਰ੍ਹਾਂ ਦੀ ਕੁਆਰੀ ਹੈ, ਕੁਐਸਚਨ ਹੈ, ਇੱਕ ਤਰ੍ਹਾਂ ਦਾ ਕੌਸ਼ਨ। ਆਪਾਂ ਜਿਵੇਂ ਕਹਿੰਦੇ ਨਾ ਸੜਕਾਂ ਤੇ ਲਿਖਿਆ ਹੁੰਦਾ ਕੌਸ਼ਨ, ਰਾਈਟ ਇੱਧਰ ਡਾਇਵਰਟ, ਅੱਗੇ ਕੰਮ ਚੱਲ ਰਿਹਾ, ਇੱਕ ਤਰ੍ਹਾਂ ਦਾ ਕੁਐਸਚਨ ਲੈ ਲਓ ਜਾਂ ਕੁਆਰੀ ਲੈ ਲਓ। ਉਹ ਆਪਣੇ ਆਪ ਨੂੰ ਜਗਾ ਰਹੇ, ਕਹਿ ਰਹੇ, ਤੁਹਾਨੂੰ ਕਹਿ ਰਹੇ ਨੇ, ਮੈਨੂੰ ਕਹਿ ਰਹੇ ਨੇ, ਪਰਮਵੀਰ ਥੋੜਾ ਜਿਹਾ ਜਾਗ ਕੇ ਸੋਚ ਕੇ ਦੇਖ ਤੂੰ ਕਰਨ ਕੀ ਆਇਆ, ਕੀ ਕਮਾਇਆ ਕੀ ਹਲੇ ਤੱਕ। ਫਿਰ ਇਸੀ ਤਰੀਕੇ ਨੂੰ ਪੈਸਿਵ ਟੋਨ ਨਾਲ ਕਹਿ ਰਹੇ ਨੇ, ਕੀ ਕਰਮ ਕਮਾਇਆ ਤੁਧ ਸ਼ਰੀਰਾ ਜਾਂ ਤੂੰ ਜਗ ਮੈਂ ਆਇਆ। ਹੁਣ ਉਸੀ ਚੀਜ਼ ਨੂੰ ਪੈਸਿਵ ਦੇ ਵਿੱਚ ਬੋਲ ਰਹੇ ਨੇ। ਅੱਗੇ ਫਿਰ ਕਹਿੰਦੇ ਨੇ, ਜਿਨ ਹਰ ਤੇਰਾ ਰਚਨ ਰਚਿਆ ਸੋ ਹਰ ਮਨ ਨਾ ਵਸਾਇਆ। ਹੁਣ ਦੇਖੋ, ਪਹਿਲੇ ਕੁਆਰੀ ਸੀਗੀ, ਹੁਣ ਸਾਨੂੰ ਰਿਜ਼ਲਟ ਦੇ ਰਹੇ ਨੇ ਵੀ ਤੂੰ ਕੁਛ ਨਹੀਂ ਕੀਤਾ। ਕੀ ਨਹੀਂ ਕੀਤਾ? ਉਸ ਜਿਨ ਹਰ, ਜਿਸ ਹਰ ਨੇ, ਜਿਸ ਅਕਾਲ ਪੁਰਖ ਰੱਬ ਨੇ, ਏਕੰਕਾਰ ਨੇ, ਉਸ ਅਸੀਮ ਸ਼ਕਤੀ ਨੇ, ਜਿਹਨੂੰ ਲੋਕ ਅਲੱਗ-ਅਲੱਗ ਅਲੱਗ-ਅਲੱਗ ਖਿੱਤਿਆਂ ਦੇ ਵਿੱਚ ਅਲੱਗ-ਅਲੱਗ ਨਾਮ ਤੋਂ ਜਾਣਦੇ ਨੇ, ਤੇ ਇੱਥੇ ਸਾਡੇ ਸਮਾਜ ਦੇ ਵਿੱਚ ਹਰ ਕਹਿੰਦੇ ਸੀ। ਤੇ ਗੁਰੂ ਸਾਹਿਬ ਨੇ ਹਰ ਨੂੰ ਪ੍ਰੋੜਤਾ ਦੇ ਕੇ ਉਹਨੂੰ ਕਹਤੇ ਵੀ ਤੇਰਾ ਰਚਨ ਰਚਿਆ, ਜਿਸ ਨੇ ਤੇਰਾ ਰਚਨ ਰਚਿਆ ਉਹ ਹਰ, ਸੋ ਹਰ ਮਨ ਨਾ ਵਸਾਇਆ। ਤੂੰ ਉਹਨੂੰ ਆਪਣੇ ਮਨ ਦੇ ਵਿੱਚ ਤਾਂ ਵਸਾਇਆ ਨਹੀਂ। ਇਹ ਕਿਉਂ ਕਿਹਾ? ਹੁਣ ਅੱਗੇ ਹੋਰ ਪਤਾ ਲੱਗੇਗਾ। ਉਹਨਾਂ ਨੇ ਦੇਖਿਆ ਸਾਨੂੰ ਵੀ ਮੈਂ ਮਨ ਦੇ ਵਿੱਚ ਨਹੀਂ ਵਸਾਇਆ, ਕਿਉਂਕਿ ਮੈਂ ਉਹਨੂੰ ਇੱਕ ਪੁਰਾਤਨ ਮਤ ਦੇ ਪ੍ਰਭਾਵ ਹੇਠ ਮੈਂ ਉਹਨੂੰ ਬਾਹਰ ਲੱਭ ਰਿਹਾ। ਉਹਨੂੰ ਪੇੜਾਂ ਦੇ ਵਿੱਚ, ਜਾਨਵਰਾਂ ਦੇ ਵਿੱਚ, ਉਹਨੂੰ ਮੱਛੀਆਂ ਦੇ ਵਿੱਚ, ਉਹਨੂੰ ਉਹਨੂੰ ਪਤਾਲ ਦੇ ਥੱਲੇ ਭੂਤ ਲੋਕ ਦੇ ਵਿੱਚ, ਉਹਨੂੰ ਅਸਮਾਨ ਦੇ ਵਿੱਚ, ਸੱਤਵੇਂ ਅਸਮਾਨ ਦੇ ਵਿੱਚ, ਈਸਟ ਡਾਇਰੈਕਸ਼ਨ ਦੇ ਵਿੱਚ, ਹਨਾ, ਅਲੱਗ-ਅਲੱਗ ਜਗ੍ਹਾ ਤੇ ਮੈਂ ਦੇਖ ਰਿਹਾ, ਮਨ ਨਹੀਂ ਵਸਾਇਆ। ਫਿਰ ਅੱਗੇ ਕਹਿੰਦੇ ਨੇ, ਗੁਰ ਪ੍ਰਸਾਦੀ ਹਰ ਮਨ ਵਸਿਆ ਪੂਰਬ ਲਿਖਿਆ ਪਾਇਆ। ਹੁਣ ਇਹ ਕਹਿੰਦੇ ਕਿਵੇਂ ਮਿਲਣਾ ਸੀਗਾ ਜਿਹੜਾ ਤੈਨੂੰ ਨਹੀਂ ਮਿਲਿਆ। ਦੇਖੋ, ਅਸੀਂ ਪੰਕਤੀ ਵਾਈਜ਼ ਚੱਲ ਰਹੇ ਹਾਂ, ਤੇ ਜੇ ਕਿਸੇ ਦੀ ਕੋਈ ਕੁਆਰੀ ਹੈਗੀ ਹੈ, ਉਹ ਗੁਰਮਤ ਦੀ ਕੁਆਰੀ ਹੈ, ਉਹ ਸਾਨੂੰ ਪਤਾ ਹੈ, ਪਰ ਮੈਂ ਪੰਕਤੀ ਤੇ ਪੰਕਤੀ ਵਾਈਜ਼ ਚੱਲ ਰਿਹਾ। ਜੇ ਕਿਸੇ ਦਾ ਸਵਾਲ ਹੈ ਤੇ ਉਹ ਪੁੱਛ ਸਕਦੇ ਨੇ, ਮੈਂ ਕੋਸ਼ਿਸ਼ ਕਰਾਂਗਾ ਉਹਨੂੰ ਆਨਸਰ ਕਰਨ ਦੀ ਵੀ ਹਰ ਕੀ ਹੈ। ਫਿਰ ਅੱਗੇ ਹੈ ਜੀ, ਮੈਂ ਮਨ 'ਚ ਕਿਉਂ ਨਹੀਂ ਵਸਾਇਆ, ਮੈਂ ਤਾਂ ਸਾਰਾ ਦਿਨ ਰਟਨ ਕਰਦਾ, ਰਾਮ ਰਾਮ ਰਾਮ, ਅੱਲਾ ਅੱਲਾ ਅੱਲਾ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਗੋਡ ਗੋਡ ਗੋਡ, ਹੈ ਨਾ, ਜੀਸਸ ਜੀਸਸ, ਮੈਂ ਕਰਦਾ ਹੀ ਹਾਂ ਸਾਰਾ ਕੁਝ, ਪਰ ਇਹ ਮਨ 'ਚ ਨਹੀਂ ਵਸਿਆ ਹੋਇਆ। ਇਹਦੀ ਅਲੱਗ ਇੱਕ ਆਪਾਂ ਜਾਂ ਹੁਣ ਜੇ ਕੋਈ ਸਵਾਲ ਕਰੇਗਾ ਤੇ ਆਪਾਂ ਕੋਸ਼ਿਸ਼ ਕਰਾਂਗੇ। ਹੁਣ ਅੱਗੇ ਕਹਿ ਰਹੇ ਗੁਰ ਪ੍ਰਸਾਦੀ। ਹੁਣ ਜਿਹੜੀ ਚੀਜ਼ ਨਹੀਂ ਮਿਲੀ ਉਹ ਕਿਵੇਂ ਮਿਲੇਗੀ? ਗੁਰ ਪ੍ਰਸਾਦੀ, ਉਹ ਗੁਰ ਮੇਰੇ ਸਤਿਗੁਰ ਤੋਂ, ਸੱਚੇ ਗੁਰੂ ਤੋਂ ਲਈ ਹੋਈ ਵਿਜ਼ਡਮ, ਮਿਲੀ ਹੋਈ ਵਿਜ਼ਡਮ ਜਿਹੜੀ ਮੈਨੂੰ ਉਹਨਾਂ ਤੋਂ ਪ੍ਰਾਪਤ ਹੋਈ, ਮੈਨੂੰ ਮਿਲ ਗਈ, ਉਹ ਵਿਜ਼ਡਮ, ਉਹ ਵਾਈਜ਼ਨੈਸ, ਉਹ ਪ੍ਰਸਾਦ ਦੇ ਰੂਪ ਚ ਮਿਲਿਆ ਹੋਇਆ ਮੇਰਾ ਰਿਜ਼ਲਟ ਹਰ ਮਨ ਵਸਾਇਆ, ਉਸਨੇ ਹੀ ਮੈਨੂੰ ਹਰੀ ਦੀ ਸਮਝ ਦਿੱਤੀ ਤੇ ਮੈਂ ਮਨ ਦੇ ਵਿੱਚ ਵਸਾ ਲਿਆ। ਪਰ ਕਿਵੇਂ? ਪੂਰਬ ਲਿਖਿਆ ਪਾਇਆ। ਹੁਣ ਪੂਰਬ ਨੂੰ ਇੱਕ ਮਤ ਜਿਹੜੀ ਹੈ, ਸਾਡੇ ਹੋਰ ਵੱਡੇ ਜਿਹੜੇ ਥਾਟ ਦੇ ਲੋਕ, ਅਲੱਗ ਥਾਟ ਦੇ ਲੋਕ ਨੇ, ਉਹ ਕਹਿੰਦੇ ਨੇ ਵੀ ਪਿਛਲੇ ਜਨਮਾਂ ਜਨਮਾਂਤਰਾਂ ਤੋਂ ਲਿਖਿਆ ਹੋਇਆ ਸੀਗਾ ਤਾਂ ਤੁਹਾਨੂੰ ਮਿਲਿਆ। ਪਰ ਗੁਰਬਾਣੀ ਦਾ ਜਿੰਨੀ ਕੁ ਮੈਨੂੰ ਸਮਝ ਹੈ ਉਸ ਹਿਸਾਬ ਨਾਲ ਲਿਆ ਵੀ ਪੂਰਬ ਲਿਖਿਆ ਪਾਇਆ, ਜੋ ਮੈਂ ਪਿਛਲੇ ਐਫਰਟਸ ਕੀਤੇ ਅੱਜ ਤੋਂ ਪਹਿਲਾਂ, ਉਹਦੇ ਵਿੱਚ ਮੈਨੂੰ ਗੁਰ ਪ੍ਰਸਾਦ ਤੋਂ ਮਿਲਿਆ। ਗੁਰੂ ਨੇ ਮੈਨੂੰ ਪ੍ਰਸਾਦ ਦੇ ਰੂਪ ਚ ਦਿੱਤਾ ਤੇ ਮੇਰੇ ਮਨ ਚ ਵਸ ਗਿਆ, ਕਿਉਂਕਿ ਮੈਂ ਗੁਰੂ ਦੇ ਮੁਖ ਲੱਗ ਗਿਆ। ਇਹ ਹੁਣ ਅੱਗੇ ਆਏਗਾ।
ਕਹੈ ਨਾਨਕ ਇਹ ਸਰੀਰ ਪਰਵਾਣ ਹੋਵਾ, ਜਿਨ ਸਤਿਗੁਰ ਸਿਉ ਚਿੱਤ ਲਾਇਆ। ਦੇਖੋ ਜੀ, ਇੱਥੇ ਫਿਰ ਉਹੀ ਗੱਲ ਕਲੀਅਰ ਕਰਤੀ। ਨਾਨਕ ਜੀ ਕਹਿ ਰਹੇ ਨੇ, ਹੁਣ ਆਪਣਾ ਨਾਮ ਲੈ ਕੇ ਸ਼ੋਰ ਸ਼ਾਟ ਗਾਰੰਟੀ ਦੇ ਰਹੇ ਨੇ ਵੀ ਇਸ ਤਰ੍ਹਾਂ ਹੀ ਇਹ ਸਰੀਰ, ਹੁਣ ਇਹ ਸਰੀਰ ਆ ਫਿਲਾਸਫੀ ਦੇ ਵਿੱਚ ਆਪ ਆਮ ਤੌਰ ਤੇ ਕਹਿੰਦੇ ਨੇ ਨਹੀਂ ਜੀ, ਇੱਕ ਅੰਦਰ ਦਾ ਮਨ ਦਾ ਵੀ ਸਰੀਰ ਹੁੰਦਾ ਹੈ, ਇੱਕ ਆਹ ਸਰੀਰ ਹੁੰਦਾ ਹੈ। ਪਰ ਦੇਖੋ, ਜਦੋਂ ਹਰ ਨੂੰ ਪਾਣਾ ਨਾ ਤੇ ਮਨ ਨੂੰ ਵਸਾਣਾ ਹੈ, ਤੇ ਮਨ ਕਿੱਥੇ ਹੈ? ਇਹੀ ਮੇਰਾ ਜਿਹੜਾ ਬਾਇਓਲੋਜੀਕਲ ਸਰੀਰ ਹੈ, ਇਸੀ ਬਾਇਓਲੋਜੀਕਲ ਸਰੀਰ ਦੇ ਅੰਦਰ ਹੀ ਮੇਰਾ ਮਨ ਹੈ, ਮੇਰੀ ਪ੍ਰਵਿਰਤੀ ਹੈ ਤੇ ਮੇਰੀ ਥਾਟ ਹੈ, ਉਹ ਇਸੀ ਮਨ ਦੇ ਵਿੱਚ, ਇਸੀ ਸਰੀਰ ਦੇ ਵਿੱਚ ਹੈ। ਸੋ ਗੁਰੂ ਪਾਤਸ਼ਾਹ ਇਸ ਸਰੀਰ ਨੂੰ ਐਡਰੈਸ ਕਰਦੇ ਹੋਏ ਮੇਰੇ ਮਨ ਨੂੰ ਸੰਬੋਧਨ ਕਰਦੇ ਨੇ, ਇਸ਼ਾਰਾ ਇਹਦੇ 'ਚ, ਕਿਉਂਕਿ ਉੱਪਰ ਕਹਿੰਦਾ ਇਹ ਸਰੀਰ ਆ ਮੇਰਾ, ਤੂੰ ਕਿਆ ਜਗ ਮੈਂ ਆਇਆ। ਹੁਣ ਸਰੀਰ ਦੀ ਗੱਲ ਤਾਂ ਹੈ ਨਹੀਂ, ਪ੍ਰਵਿਰਤੀ ਦੀ ਗੱਲ ਹੈ। ਜੋ ਇਹਦਾ ਡਰਾਈਵਰ ਹੈ, ਜੋ ਇਸ ਸਰੀਰ ਨੂੰ ਚਲਾਉਣ ਵਾਲਾ ਹੈ, ਉਹ ਮੇਰਾ ਇੰਟੈਲੈਕਚੁਅਲ ਪਾਵਰਸ ਨੇ। ਪ੍ਰਵਾਨ ਹੋਵਾ ਤਾਂ ਪ੍ਰਵਾਨ ਹੋਆ ਜਿਨ, ਉਹਨਾਂ ਦਾ ਪ੍ਰਵਾਨ ਹੋਇਆ ਜਿਨ ਸਤਿਗੁਰ ਸਿਉ, ਆਪਣੇ ਟਰੁੱਥਫੁਲਨੈਸ ਨਾਲ, ਜਿੱਥੋਂ ਦੀ ਤੁਹਾਡਾ ਸੋਰਸ ਹੈ, ਜਿਹੜਾ ਰਿਸੋਰਸ ਸੋਰਸ ਹੈ ਜਿਹੜਾ ਤੁਹਾਡਾ, ਉਹ ਟਰੂ ਵਿਜ਼ਡਮ ਵਾਲਾ ਜੁੜਨ ਦੇ ਨਾਲ, ਸਿਉ through him, through that source, ਸਿਉ ਸਤਿਗੁਰ ਸਿਉ ਥਰੂ that source ਚਿੱਤ ਲਾਇਆ, ਉਸ ਦੇ ਨਾਲ ਧਿਆਨ ਲਗਾ ਲਿਆ, ਚਿੱਤ ਲਗਾ ਲਿਆ, ਆਪਣੀ ਲਾਸਟ ਪ੍ਰਵਿਰਤੀ ਉਹਦੇ ਨਾਲ ਜੋੜ ਲਈ, ਉਹਨੂੰ ਇਸ ਗੱਲ ਦੀ ਸਮਝ ਆਣੀ ਹੈ ਜਾਂ ਉਹਨੇ ਪ੍ਰਵਾਨ ਹੋ ਗਿਆ, ਯਾਨੀ ਕਿ ਜਿਵੇਂ ਆਪਾਂ ਕਹਿੰਦੇ ਨਾ ਪਾਸ ਹੋ ਗਿਆ, ਇੱਥੋਂ ਦੀ ਲੰਘ ਗਿਆ, ਸੋ ਪਾਸ ਹੋ ਗਿਆ, ਉਹ ਪ੍ਰਵਾਨ ਹੋਆ ਜਿਹਨੇ ਸਤਿਗੁਰੂ ਸਿਓ ਟਰੁੱਥਫੁਲਨੈਸ ਦੇ ਨਾਲ ਚਿੱਤ ਲਾ ਲਿਆ ਜੀ। ਇੱਥੇ ਪੈਂਤੀਵਾਂ ਮੇਰੇ ਵੱਲੋਂ ਸਮਾਪਤ ਹੈ ਜੀ। ਜੇ ਕਿਸੇ ਨੇ ਕੋਈ ਕੁਐਸਚਨ ਜਾਂ ਡਾਊਟ ਕਲੀਅਰ ਕਰਨਾ ਤਾਂ ਕਰ ਲਈਏ,
ਜੀ।
ਜਾਂ ਤੁਹਾਡਾ ਕੋਈ ਡਾਊਟ ਹੈਗਾ ਭੈਣ ਜੀ, ਤੁਸੀਂ ਪੁੱਛ ਸਕਦੇ ਹੋ।
ਨਹੀਂ ਵੀਰ ਜੀ, ਨਹੀਂ ਵੀਰ ਜੀ, ਬਹੁਤ ਕਲੀਅਰ ਹੈ। ਹੋਰ ਕੋਈ ਹੈਂਡ ਨਹੀਂ ਆ ਰਿਹਾ।
ਠੀਕ ਹੈ ਭੈਣ ਜੀ, ਠੀਕ ਹੈ ਜੀ, ਫਿਰ ਅੱਗੇ ਕਰ ਲਾਂ ਕੰਟੀਨਿਊ?
ਜੀ ਹਾਂਜੀ।
ਠੀਕ ਹੈ ਜੀ। ਦੇਖੋ ਹੁਣ ਅੱਗੇ ਕਹਿੰਦੇ ਨੇ, ਇਹ ਨੇਤਰੋ ਮੇਰੇ ਹੋ, ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਹਰ ਬਿਨ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਆਪਾਂ ਮੈਂ ਨਾ ਇਹ ਦੋਨਾਂ ਲਾਈਨਾਂ ਨੂੰ ਇਕੱਠਾ ਹੀ ਕਰਨ ਦੀ ਕੋਸ਼ਿਸ਼ ਕਰ ਲੈਣਾ, ਕਿਉਂਕਿ ਰੈਸਿਪਰੋਕੇਟ ਕੀਤਾ ਹੋਇਆ, ਇੱਕੋ ਗੱਲ ਨੂੰ ਪੈਸਿਵ ਟੋਨ ਦੇ ਵਿੱਚ ਦੁਬਾਰਾ ਬੋਲਿਆ ਹੋਇਆ। ਤੇ ਇੱਥੇ ਕਹਿ ਰਹੇ ਨੇ ਹੁਣ ਸਰੀਰ ਦੇ ਵਿੱਚ ਜਿਹੜੀ ਮੇਜਰ ਪਾਰਟ ਪਲੇ ਕਰਦੀ ਹੈ, ਉਹ ਅੱਖਾਂ ਨੂੰ ਗਿਣਿਆ ਜਾਂਦਾ ਸਮਾਜ ਦੇ ਵਿੱਚ ਵੀ ਤੁਸੀਂ ਅਸੀਂ ਜੋ ਦੇਖਦੇ ਹਾਂ ਅੱਖਾਂ ਨੂੰ ਇੰਪੋਰਟੈਂਸ ਦਿੰਦੇ ਹਾਂ।
ਜੀ।
ਹੁਣ ਇੱਥੇ ਕਹਿੰਦੇ ਨੇ ਨੇਤਰੋ ਮੇਰਿਓ ਹਰ ਤੁਮ ਮੈਂ ਜੋਤ ਧਰੀ। ਹੁਣ ਉਸ ਹਰ ਨੇ ਤੇਰੇ ਅੰਦਰ ਐਸੀ ਜੋਤ ਧਰੀ ਹੈ ਜਿਹਦੇ ਨਾਲ ਤੁਸੀਂ ਇਸ ਹਾਰਡਵੇਅਰ ਨੂੰ, ਅੱਖਾਂ ਨੂੰ ਵਰਤ ਰਹੇ ਹੋ, ਉੱਥੋਂ ਦੀ ਤੁਸੀਂ ਫਿਜ਼ੀਕਲੀ ਦੇਖ ਪਾ ਰਹੇ ਹੋ ਸਭ ਕੁਝ। ਉਸ ਜੋਤ ਧਰੀ ਹਰ ਬਿਨ ਅਵਰ ਨਾ ਦੇਖੈ ਕੋਈ। ਹੁਣ ਅਵਰ ਦਾ ਮਤਲਬ ਹੁੰਦਾ ਹੈ ਅਦਰ, ਦੂਜਾ ਵੀ ਕਿਹਾ ਬਾਣੀ ਵਿੱਚ, ਆਪਾਂ ਕੱਲ ਵੀ ਪੜਿਆ, ਪਰਸੋਂ ਵੀ ਪੜਿਆ, ਕਈ ਜਗ੍ਹਾ ਤੇ ਦੂਜਾ ਕਿਹਾ ਹੈ। ਮਤਲਬ ਗੁਰੂ ਪਾਤਸ਼ਾਹ ਦੀ ਸਾਰੀ ਪ੍ਰਾਇੋਰਟੀ ਇੱਕ ਤੇ ਹੀ ਜੁੜੀ ਹੈ, ਉਹ ਇੱਕ ਹੀ ਹੈ, ਦੂਜੇ ਦੇ ਵਿੱਚ ਦੂਜਾ ਹੀ ਹੈ। ਹੁਣ ਅਵਰ ਦੇ ਵਿੱਚ ਮਤਲਬ ਅਦਰ ਹੋ ਗਿਆ, ਅਦਰਸ, ਕਿਸੇ ਹੋਰ ਨੂੰ ਨਾ ਦੇਖੋ ਕੋਈ। ਹੁਣ ਇੱਥੇ ਮਨਾ ਕਰ ਰਹੇ ਨੇ ਵੀ ਕਿਸੇ ਹੋਰ ਨੂੰ ਨਾ ਦੇਖ, ਸਿਰਫ ਇੱਕ ਨੂੰ ਦੇਖ। ਇੱਥੇ ਇਹਦੀ ਸੈਂਸ ਇਹ ਆ ਰਹੀ ਹੈ। ਆਮ ਤੌਰ ਤੇ ਕਿਹਾ ਜਾਂਦਾ ਵੀ ਮੈਨੂੰ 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 ਹੋਰ ਕੁਝ ਨਹੀਂ ਦਿਖਦਾ, ਇੱਥੇ ਦਿਖਦਾ ਨਹੀਂ ਹੈ। ਇੱਥੇ ਕਹਿੰਦੇ ਅਵਰ ਨਾ ਦੇਖੋ ਕੋਈ, ਕਿਸੇ ਹੋਰ ਨੂੰ ਨਾ ਦੇਖ, ਕਿਉਂਕਿ ਮੇਰੀ ਮਨ ਦੀ ਪ੍ਰਵਿਰਤੀ ਨੂੰ ਸੈੱਟ ਕਰਨਾ ਨਾ। ਅਵਰ ਨਾ ਦੇਖੋ ਕੋਈ ਨਦਰੀ ਹਰ ਨਿਹਾਲਿਆ। ਹੁਣ ਉਹ ਹਰ ਨੇ ਜਦੋਂ ਤੁਸੀਂ ਹਰ ਨੂੰ ਦੇਖਣਾ ਹੈ ਉਸ ਦ੍ਰਿਸ਼ਟੀ ਦੇ ਨਾਲ, ਫਿਰ ਨਿਹਾਲ ਹੋ ਜਾਣਾ ਹੈ, ਤੇਰੀ ਇਸੀ ਦ੍ਰਿਸ਼ਟੀ ਨੇ ਨਿਹਾਲ ਹੋ ਜਾਣਾ ਹੈ। ਨਦਰੀ ਹਰ ਨਿਹਾਲਿਆ। ਹੁਣ ਨਿਹਾਲ ਦਾ ਮਤਲਬ ਨਿਹਾਰਨਾ, ਜਿਵੇਂ ਆਪਾਂ ਕਹਿੰਦੇ ਨਾ ਦੇਖ ਲਿਆ ਚੰਗੀ ਤਰ੍ਹਾਂ। ਇੱਕ ਤਾਂ ਹੁੰਦਾ ਨਿਹਾਲ ਹੋ ਗਏ ਆਪਾਂ ਦੀ ਇੱਕ ਬੜੇ ਧੰਨ ਧੰਨ ਹੋ ਗਏ, ਇੱਕ ਨਿਹਾਰਿਆ। ਇੱਥੇ ਨਿਹਾਰਿਆ ਦੀ ਸੈਂਸ ਮੈਨੂੰ ਲੱਗ ਰਹੀ ਹੈ ਵੀ ਮੈਂ ਬੜੇ ਚੰਗੀ ਤਰੀਕੇ ਦੇ ਨਾਲ ਉਹਨੂੰ ਟਕਟਕੀ ਲਗਾ ਕੇ ਦੇਖ ਲਿਆ, ਉਸ ਤਰ੍ਹਾਂ ਦੀ ਇੱਥੇ ਸੈਂਸ ਆ ਰਹੀ ਹੈ।
ਤ੍ਰਿਪਤ ਹੋ ਗਏ।
ਅ ਤ੍ਰਿਪਤ ਵੀ ਕਹਿ ਲਓ, ਪਰ ਤ੍ਰਿਪਤ ਉਹ ਨਿਹਾਲ ਦੇ ਨਾਲ ਜੁੜੇਗਾ। ਵੈਸੇ ਇਹ ਨਿਹਾਲਿਆ ਦਾ ਕਿਉਂਕਿ ਨਜ਼ਰ ਦੇ ਨਾਲ ਲੱਗਿਆ ਨਾ, ਜਿਵੇਂ ਕਹਿੰਦਾ ਮੈਂ ਮੈਂ ਤੈਨੂੰ ਮੇਰੇ ਸਾਹਮਣੇ ਬੈਠ, ਮੈਂ ਤੈਨੂੰ ਜੀ ਭਰ ਕੇ ਦੇਖ ਲਵਾਂ,
ਹਾਂਜੀ।
ਉਹ ਦੇਖਣ ਦੀ ਕਿਰਿਆ ਹੈ ਨਿਹਾਲਣਾ, ਨਿਹਾਰਨਾ। ਯਾਰ ਇੱਕ ਟੱਕੀ ਟੱਕੀ ਲਗਾ ਕੇ ਦੇਖੀ ਜਾ ਰਿਹਾ ਤੂੰ ਮੈਨੂੰ।
ਹਮ।
ਸੋ ਉਸ ਤਰ੍ਹਾਂ ਦੀ ਸੈਂਸ ਦੇ ਵਿੱਚ ਇੱਥੇ ਗੁਰੂ ਪਾਤਸ਼ਾਹ ਕਹਿੰਦੇ ਅਵਰ ਨਾ ਦੇਖੋ ਕੋਈ, ਹੋਰ ਨਾ ਦੇਖੋ ਕੋਈ, ਸਿਰਫ ਹਰ ਨਜ਼ਰ ਹੀ ਨਿਹਾਲ, ਬਸ ਉਹਨੂੰ ਹੀ ਦੇਖ, ਟਕਟਕੀ ਆਪਣੀ ਬਿਰਤੀ ਨੂੰ ਇੱਕੋ ਜਗ੍ਹਾ ਤੇ ਸੈੱਟ ਕਰ ਲਾ ਵੀ ਉਹੀ ਹੈ, ਹੋਰ ਕੁਝ ਨਹੀਂ ਹੈ, ਜੋ ਦਿਖ ਰਿਹਾ ਸਭ ਉਹੀ ਹੈ। ਇਸ ਤਰ੍ਹਾਂ ਦੀ ਸੈਂਸ ਆ ਰਹੀ ਹੈ ਮੇਰੀ ਸਮਝ ਵਿੱਚ, ਬਾਕੀ ਆਪਾਂ ਸੁਧਾਰ ਵੀ ਕਰ ਸਕਦੇ ਹਾਂ। ਅੱਗੇ ਅੱਗੇ ਕਹਿ ਰਹੇ ਨੇ ਇਹ ਵਿਸ ਸੰਸਾਰ ਤੁਮ ਦੇਖਦੇ, ਇਹ ਹਰ ਕਾ ਰੂਪ ਹੈ, ਹਰ ਰੂਪ ਨਦਰੀ ਆਇਆ। ਹੁਣ ਦੇਖੋ ਇੱਥੇ ਮੈਂ ਇੱਕ ਰੈਫਰੈਂਸ ਦੇ ਤੌਰ ਤੇ ਪੁਰਾਤਨ ਮਤ ਨੂੰ ਥੋੜਾ ਚੰਗੀ ਤਰ੍ਹਾਂ ਵਿਸਥਾਰ ਕਰਾਂਗਾ, ਮੇਰਾ ਮਨ ਹੈ, ਕਿਉਂਕਿ ਸੰਸਾਰ ਦੇ ਵਿੱਚ ਨਾ ਹਰ ਚੀਜ਼ ਨੂੰ ਅਸੀਂ ਸਾਡੇ ਇੱਕ ਮਤ ਨੇ ਨਕਾਰਿਆ ਹੈ ਵੀ ਇਹ ਐਵੇਂ ਹੀ ਹੈ ਜੀ ਬਕਵਾਸ। ਹੁਣ ਦੇਖੋ ਇੱਥੇ ਕੀ ਕਰ ਰਹੇ ਨੇ, ਇਹ ਵਿਸ ਸੰਸਾਰ, ਵਿਸ ਮਤਲਬ ਮੈਨੂੰ ਜੋ ਸਮਝ ਆ ਰਿਹਾ ਵਿਸ਼, ਜ਼ਹਿਰ, ਬਿਖ, ਹੈ ਨਾ।
ਜੀ।
ਇਹ ਵਿਸ਼ ਸੰਸਾਰ ਤੁਮ ਦੇਖਦੇ, ਕਹਿੰਦੇ ਤੇਰਾ ਨਜ਼ਰੀਆ ਕੀ ਹੈ ਦੇਖਣ ਦਾ, ਤੇਰੀ ਅੱਖ ਦੇ ਨਾਲ ਦੇਖਣ ਦਾ ਤੇਰੀ ਥਾਟ ਕੀ ਹੈ, ਉਹ ਹੈਗੀ ਹੈ ਵਿਸ਼ ਸੰਸਾਰ।
ਜੀ ਜੀ।
ਤੂੰ ਸੰਸਾਰ ਨੂੰ ਵਿਸ਼ ਦਾ ਰੂਪ ਸਮਝ ਕੇ ਦੇਖ ਰਿਹਾ ਹੈ।
ਤਾਂ ਹੀ ਕਿਉਂ ਤੂੰ ਵਿਸ਼ ਕਰਕੇ? ਕਿਉਂਕਿ ਤੂੰ ਨੁਕਤਾਚੀਨੀ ਕਰਦਾ ਹੈ, ਤੂੰ ਭੇਦ ਭਾਵ ਕਰਦਾ ਹੈ, ਤੂੰ ਰੰਗ ਭੇਦ ਕਰਦਾ ਹੈ, ਤੂੰ ਊਚ ਨੀਚ ਦੇਖਦਾ ਹੈ, ਤੂੰ ਇੱਥੇ ਕਰਮ ਕਾਂਡ ਕਰਦਾ ਹੈ, ਤੂੰ ਤਾਂ ਰੱਬ ਤੇ ਉਸ ਦੇ ਬੰਦਿਆਂ ਦੇ ਵਿੱਚ ਵੀ ਫਰਕ ਕਰਦਾ ਹੈ, ਤੂੰ ਤਾਂ ਰੱਬ ਦੇ ਵਿੱਚ ਵੀ ਡਿਸਕ੍ਰਿਮੀਨੇਸ਼ਨ ਕਰ ਰਿਹਾ ਹੈ। ਇਸ ਕਰਕੇ ਕਹਿ ਰਿਹਾ ਵੀ ਤੂੰ ਸੰਸਾਰ ਨੂੰ ਵਿਸ਼ ਦੇ ਰੂਪ ਚ ਦੇਖ ਰਿਹਾ ਹੈ, ਪਰ ਕਹਿੰਦੇ ਕੀ ਹੈ, ਇਹ ਹਰ ਕਾ ਰੂਪ ਹੈ, ਇਹ ਹਰੀ ਦਾ ਹੀ ਰੂਪ ਹੈ। ਜਿਸ ਭਗ-, ਜਿਸ ਭਗਵਾਨ ਨੂੰ ਤੂੰ ਕਹਿੰਦਾ ਵੀ ਇਹ ਭਗਵਾਨ ਹੈ, ਪਰ ਧਿਆਨ ਨਾਲ ਦੇਖ ਤੇ ਹਰੀ ਦਾ ਹੀ ਰੂਪ ਹੈ। ਤਾਂ ਹੀ ਉੱਪਰ ਕਿਹਾ ਨਾ ਨਦਰ ਨਿਹਾਲਿਆ, ਹਰ ਰੂਪ ਨਦਰੀ ਆਇਆ। ਇਹ ਜਿਹੜਾ ਹਰੀ ਦਾ ਰੂਪ ਹੀ ਹੈ, ਇਹ ਉਸੀ ਤਰੀਕੇ ਦੇ ਨਾਲ ਨਜ਼ਰ ਆ ਰਿਹਾ, ਨਜ਼ਰ ਆਏਗਾ। ਨਦਰੀ ਮਤਲਬ ਨਜ਼ਰ, ਧਿਆਨ ਦੇ ਵਿੱਚ, ਤੇਰੀ ਮੈਂਟਲ ਥਾਟ ਦੇ ਵਿੱਚ ਇਹ ਹਰੀ ਦਾ ਰੂਪ ਨਜ਼ਰ ਆਉਣਾ ਚਾਹੀਦਾ। ਪਰ ਤੂੰ ਕੀ ਕਰ ਰਿਹਾ? ਤੂੰ ਸੰਸਾਰ ਨੂੰ ਵਿਸ਼ ਕਰਕੇ ਮੰਨ ਰਿਹਾ ਹੈ। ਉਹ ਜਿਵੇਂ ਮੈਂ ਪਹਿਲਾਂ ਕਿਹਾ ਵੀ ਇੱਕ ਪੁਰਾਤਨ ਮਤ ਊਚ ਨੀਚ ਕਰਦੀ ਹੈ, ਦੂਜੇ ਨੂੰ ਕਾਫਰ ਸਮਝਦੀ ਹੈ, ਆਪਣੇ ਆਪ ਨੂੰ ਉੱਤਮ ਸਮਝਦੀ ਹੈ, ਸੋ ਔਨ। ਬੜੀ ਲੰਬੀ ਲਿਸਟ ਹੈਗੀ ਹੈ ਔਰ ਦੁਨੀਆ ਦੇ ਹਰ ਖਿੱਤੇ 'ਚ ਚਲੇ ਜਾਓ, ਜਿੱਥੇ ਵੀ ਧਰਮ ਚੱਲ ਰਿਹਾ ਉੱਥੇ ਇਹ ਊਚ ਨੀਚ ਚੱਲ ਰਹੀ ਹੈ। ਪਰ ਇੱਥੇ ਸਾਡੇ ਗੁਰੂ ਨੇ ਬਾ ਕਮਾਲ ਚੀਜ਼ਾਂ ਲਿਖ ਕੇ ਸਾਡੇ ਮਨ ਦੇ ਬਜਰ ਕਪਾਟ ਖੋਲ ਦਿੱਤੇ ਨੇ। ਸਹਿਜ ਨਾਲ ਪੜ੍ਹੀਏ ਤੇ ਸਮਝ ਆਉਂਦੇ, ਜਿਵੇਂ ਮੈਨੂੰ ਸਮਝ ਆ ਰਿਹਾ। ਅੱਗੇ ਫਿਰ ਕਹਿ ਰਹੇ ਨੇ, ਗੁਰ ਪ੍ਰਸਾਦੀ ਬੂਝਿਆ ਜਾਂ ਵੇਖਾ ਹਰ ਇੱਕ ਹੈ, ਹਰ ਬਿਨ ਅਵਰ ਨਾ ਕੋਈ। ਹੁਣ ਉਸੇ ਚੀਜ਼ ਨੂੰ ਫਿਰ ਉਸੇ ਤਰੀਕੇ ਨਾਲ ਕਹਿ ਰਹੇ ਨੇ, ਗੁਰ ਪ੍ਰਸਾਦੀ, ਇਹ ਮੈਨੂੰ ਸਮਝ ਕਿੱਥੋਂ ਆਈ? ਗੁਰ ਦੇ ਪ੍ਰਸਾਦ ਤੋਂ, ਜੋ ਮੈਨੂੰ ਗੁਰੂ ਨੇ ਦਿੱਤਾ, ਜੋ ਵਾਈਜ਼ਡਮ, ਵਿਜ਼ਡਮ, ਵਾਈਜ਼ਨੈਸ ਮੈਨੂੰ ਮਿਲੀ, ਉੱਥੋਂ ਦੀ ਮੈਂ ਬੁੱਝ ਲਿਆ, ਮੇਰੇ ਕਪਾਟ ਖੁੱਲ ਗਏ। ਮੈਨੂੰ ਜਿਹੜੀ ਪ੍ਰੋਬਲਮ ਨਹੀਂ ਸਮਝ ਆ ਰਹੀ ਸੀ, ਜਿਹੜੀ ਪਹੇਲੀ ਮੈਨੂੰ ਨਹੀਂ ਸਮਝ ਆ ਰਹੀ ਸੀ, ਉਹ ਖੁੱਲ ਗਈ, ਮੈਨੂੰ ਉਹਦਾ ਆਨਸਰ ਮਿਲ ਗਿਆ ਗੁਰੂ ਤੋਂ। ਜਾਂ ਵੇਖਾਂ ਹਰ ਇੱਕ ਹੈ, ਫਿਰ ਜਦੋਂ ਮੈਂ ਜਿੱਥੇ ਦੇਖਦਾ, ਇੱਥੇ ਜਾ ਦਾ ਮਤਲਬ ਹੈ ਜਿੱਥੇ ਵੇਖਾਂ, ਜਿੱਧਰ ਵੀ ਦੇਖਦਾ ਉਹ ਇੱਕ ਹੈ। ਫਿਰ ਕਹਿੰਦੇ ਨੇ ਉਹ ਇੱਕ ਹਰ ਬਿਨ ਅਵਰ ਨਾ ਕੋਈ। ਅਵਰ ਫਿਰ ਅਦਰ, ਅਦਰ ਕਈ ਜਗ੍ਹਾ ਤੇ ਦੂਜਾ ਵਰਤਿਆ, ਇੱਥੇ ਅਵਰ ਵਰਤਿਆ, ਕਿਉਂਕਿ ਪੋਇਟਿਕ ਹੈਗਾ ਤੇ ਪੋਇਟਿਕ ਦੇ ਵਿੱਚ ਜਿੱਥੇ ਗੁਰੂ ਸਾਹਿਬ ਦੀ ਫਰੀਡਮ ਹੁੰਦੀ ਹੈ, ਉਹਨਾਂ ਨੂੰ ਕੋਈ ਵੀ ਅੱਖਰ ਕਿਧਰੋਂ ਵੀ ਯੂਜ਼ ਕਰਦੇ ਨੇ। ਹੁਣ ਕਹਿੰਦੇ ਹਰ ਬਿਨ ਅਵਰ ਨਾ ਕੋਈ, ਦੂਜਾ ਕੋਈ ਹੈ ਹੀ ਨਹੀਂ, ਦੂਜਾ ਅਦਰ ਹੋਰ ਕੋਈ ਹੈ ਹੀ ਨਹੀਂ, ਉਹ ਇੱਕ ਹੀ ਹੈ। ਫਿਰ ਅੱਗੇ ਹੁਣ ਕਹਿ ਰਹੇ ਨੇ ਕਹੈ ਨਾਨਕ ਇਹ ਨੇਤਰ ਅੰਧ। ਹੁਣ ਕਿਉਂਕਿ ਉੱਪਰ ਕਹਿ ਰਹੇ ਤੈਨੂੰ, ਤੈਨੂੰ ਵਿਸ ਨਜ਼ਰ ਆ ਰਿਹਾ ਸੀ, ਹੁਣ ਅੰਧ ਕਹਿ ਰਹੇ ਨੇ, ਨੇਤਰ ਤਾਂ ਤੇਰੇ ਅੰਧੇ ਨੇ। ਫਿਰ ਕਹਿੰਦੇ ਸੇ ਸਤਿਗੁਰ ਮਿਲਿਆ, ਉਹ ਜਿਹੜੇ ਅੰਨੇ ਨੇਤਰ ਨੇ, ਜਿਨ੍ਹਾਂ ਨੂੰ, ਜਿਨ੍ਹਾਂ ਨੂੰ ਵਿਸ ਨਜ਼ਰ ਆਉਂਦਾ ਹੈ, ਉਹਨਾਂ ਨੂੰ ਕਟਾਕਸ਼ ਕਰ ਰਹੇ ਨੇ, ਉਹਨਾਂ ਨੂੰ ਕਟਾਕਸ਼ ਦੇ ਨਾਲ ਇਲਾਜ ਦੇ ਰਹੇ ਨੇ। ਹੁਣ ਤੁਸੀਂ ਦੇਖੋ ਇਲਾਜ ਕਿੰਨੀ ਖੂਬਸੂਰਤੀ ਨਾਲ ਦੇ ਰਹੇ ਨੇ। ਕਹਿੰਦੇ ਉਹ ਐਸੇ ਨੇਤਰੋਂ ਸਤਿਗੁਰ ਮਿਲਿਆ ਦਿਵ ਦ੍ਰਿਸ਼ਟ ਹੋਈ। ਹੁਣ ਸਤਿਗੁਰ ਮਿਲਿਆ, ਸਤਿਗੁਰ ਸੱਚੇ ਗੁਰ ਨੂੰ ਮਿਲਦਿਆਂ ਹੀ ਮਿਲਿਆ, ਮਿਲਦਿਆਂ ਹੀ ਦਿਵ ਦ੍ਰਿਸ਼ਟ ਹੋਈ। ਦਿਵ ਦ੍ਰਿਸ਼ਟ ਦਾ ਮਤਲਬ ਜਿਹੜੇ ਸਾਡੇ ਵੱਡੇ ਨੇ ਉਹ ਸਾਰੇ ਕਹਿੰਦੇ ਨੇ ਦੂਰ ਦੀ ਨਜ਼ਰ, ਵੀ ਜਿੱਥੇ ਤੱਕ ਜਾਂਦੀ ਹੈ। ਪਰ ਦਿਵ ਦ੍ਰਿਸ਼ਟ ਆਮ ਤੌਰ ਤੇ ਕਹਿੰਦੇ ਨੇ ਵੀ ਅੰਤਰ ਧਿਆਨ ਹੋ ਕੇ ਆਪਣੇ ਜਦੋਂ ਅੰਦਰ ਮਨ ਦੇ ਵਿੱਚ ਜਾਂਦੇ ਹਾਂ, ਆਪਾਂ ਡੂੰਘੀ ਸੋਚ ਸੋਚਦੇ ਹਾਂ। ਸੋ ਮੈਂ ਇਹਨੂੰ ਜ਼ਿਆਦਾ ਐਕਸਪਲੇਨ ਨਹੀਂ ਕਰ ਪਾ ਰਿਹਾ, ਪਰ ਦਿਵ ਦ੍ਰਿਸ਼ਟ ਦਾ ਮਤਲਬ ਹੈ ਹੋਈ ਜਦੋਂ ਹੁਣ ਤੇਰਾ ਜਿਹੜਾ ਨੇਤਰ ਅੰਨਾ ਸੀ ਉਹਨੂੰ ਹੁਣ ਸਾਫ਼-ਸਾਫ਼ ਕਲੈਰਿਟੀ ਨਾਲ ਦੂਜਿਆਂ ਤੋਂ ਵੱਧ ਦਿਖਣ ਲੱਗ ਗਿਆ। ਮੈਂ ਦਿਵ ਦ੍ਰਿਸ਼ਟ ਨੂੰ ਇੰਨਾ ਹੀ ਕਹਿ ਕੇ ਆਪਣੀ ਗੱਲ ਸਮਾਪਤ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਕੋਈ ਕੁਐਸਚਨ ਡਾਊਟ ਆ ਰਿਹਾ ਤੇ ਪਲੀਜ਼ ਜੀ।
ਵਾਹਿਗੁਰੂ ਜੀ ਕੀ ਫਤਿਹ। ਜੀ ਜੀ ਨਹੀਂ ਜੀ, ਡਾਊਟ ਕੋਈ ਨਹੀਂ ਹੈ।
thank you ਜੀ।
ਦਿਵ ਦ੍ਰਿਸ਼ਟ ਨੂੰ ਅਹ ਬਹੁਤ ਜ਼ਿਆਦਾ ਐਲੈਬੋਰੇਟ ਕਰਨ ਲਈ, ਮਤਲਬ ਜਦੋਂ ਤੈਨੂੰ ਉਸ ਹਰੀ ਦੀ ਪਛਾਣ ਹੋ ਗਈ, ਤੇਰੇ ਅੰਨੇ ਨੇਤਰਾਂ ਨੂੰ ਹਰ ਜਗ੍ਹਾ ਉਹ ਹਰੀ ਦਿਸਣ ਲੱਗ ਗਿਆ, ਤੈਨੂੰ ਸਮਝ ਆ ਗਈ, ਸਤ ਗੁਰ ਸੱਚੇ ਗੁਰ ਦੇ ਮਿਲਣ ਦੇ ਨਾਲ ਤੈਨੂੰ ਮਿਲੀ ਉਹ ਦ੍ਰਿਸ਼ਟ ਜਿਹੜੀ ਹਰ ਥਾਂ ਹਰੀ ਤੈਨੂੰ ਦਿਖਾਉਂਦੀ ਹੈ ਔਰ ਤੈਨੂੰ ਇਹ ਸਮਝ ਆਉਂਦੀ ਹੈ ਵੀ ਹਰੀ ਹਰ ਥਾਂ ਹੈ। ਵਾਹਿਗੁਰੂ, ਉਹੀ ਦਿਵ ਦ੍ਰਿਸ਼ਟ ਹੋਈ ਨਾ।
ਹਾਂ, ਉਹ ਤਾਂ ਠੀਕ ਹੋ ਗਿਆ ਨਾ। ਦਿਵ ਦ੍ਰਿਸ਼ਟ ਨੂੰ ਮੈਂ ਪਾਰਟਿਕੂਲਰ ਦਿਵ ਦ੍ਰਿਸ਼ਟ ਨੂੰ ਮੈਂ ਜ਼ਿਆਦਾ ਨਹੀਂ ਖੋਲ ਪਾਇਆ। ਮੈਨੂੰ ਇਹ ਵੀ ਜਿੰਨੀ ਡੂੰਘਾਈ ਦੇ ਵਿੱਚ ਚਲਾ ਜਾਏ ਜਿਹੜਾ ਬੰਦਾ, ਦਿਵ ਦ੍ਰਿਸ਼ਟ ਆਮ ਤੌਰ ਤੇ ਕਹਿੰਦੇ ਆ ਇਹ ਬੜਾ ਦੂਰ ਦੂਰ ਅੰਦੇਸ਼ੀ ਬੰਦਾ ਹੈ, ਇਹ ਦੂਰ ਦੀ ਸੋਚ ਲੈਂਦਾ ਹੈ।
ਹਾਂਜੀ ਜੀ ਜੀ, ਦੂਰ ਦੀ ਵੇਖਣ ਵਾਲੀ
ਉਸ ਤਰ੍ਹਾਂ ਮੈਂ ਕੋਈ ਹੋਰ ਵਰਡ ਵੀ ਸੋਚ ਰਿਹਾ ਸੀ ਜੀ ਭੈਣ ਜੀ, ਮਤਲਬ ਉਹੀ ਹੈ ਜੋ ਤੁਸੀਂ
ਦਿਵ ਦਿਵ ਦ੍ਰਿਸ਼ਟੀ। ਹਾਂ, ਹਿੰਦੀ ਚ ਵੀ ਤੇ ਦਿਵਯ ਦ੍ਰਿਸ਼ਟੀ ਕਹਿੰਦੇ ਨੇ।
ਦਿਵਯ ਦ੍ਰਿਸ਼ਟੀ ਕਹਿੰਦੇ ਨੇ ਨਾ, ਇੱਥੇ ਦਿਵ ਲਿਖਤਾ ਉਹਨਾਂ ਨੇ। ਦਿਵਯ ਦ੍ਰਿਸ਼ਟੀ ਮਤਲਬ ਡੂੰਘੀ ਸੋਚ।
ਹਾਂ, ਇਹ ਪੰਜਾਬੀ ਚ ਲਿਖਿਆ ਹੋਏਗਾ।
ਹਾਂ, ਵੀ ਇਹਨਾਂ ਨੂੰ ਦੂਰ ਦੀ ਗੱਲ ਨਜ਼ਰ ਆ ਜਾਂਦੀ, ਜੋ ਮੈਨੂੰ ਨਹੀਂ ਨਜ਼ਰ ਆਉਂਦੀ ਉਹ ਇਹਨਾਂ ਨੂੰ ਨਜ਼ਰ ਆ ਜਾਂਦੀ ਹੈ, ਐਵੇਂ ਦਾ ਟੋਨ।
ਜੀ ਜੀ
ਉੱਥੇ ਹੀ ਗੁਰੂ ਪਾਤਸ਼ਾਹ ਨੇ ਬੜੀ ਕਮਾਲ ਦੀ ਗੱਲ, ਪਹਿਲੇ ਕਟਾਕਸ਼ ਕਰਤਾ, ਨਾਲ ਹੀ ਇਲਾਜ ਦੇਤਾ ਵੀ ਸਤਿਗੁਰੂ ਨੂੰ ਮਿਲਿਆ, ਜਿਹਨੂੰ ਨਜ਼ਰ ਨਹੀਂ ਆ ਰਿਹਾ ਉਹਦੀ ਤਾਂ ਇੰਨੀ ਨਜ਼ਰ ਵੱਧ ਗਈ ਵੀ ਉਹ ਚੰਗੇ ਚੰਗਿਆਂ ਨੂੰ ਛੋੜ ਦਿੰਦਾ, ਅੱਗੇ ਦੇਖ ਲੈਂਦਾ।
ਹਾਂ
ਜੀ, thank you.
ਜੀ ਵੀਰ ਜੀ, ਹੋਰ ਕਿਸੇ ਵੀਰ ਭੈਣ ਨੇ ਕੋਈ ਗੱਲ ਕਰਨੀ ਹੋਵੇ ਤੇ ਜ਼ਰੂਰ ਹੈਂਡ ਰੇਜ਼ ਕਰੋ ਜੀ। ਵੀਰ ਜੀ, ਹੈਂਡ ਰੇਜ਼ ਤੇ ਕੋਈ ਨਹੀਂ ਆ ਰਿਹਾ।
ਅੱਛਾ ਜੀ,
ਜੀ
ਠੀਕ ਹੈ, ਫਿਰ ਰਿਕਾਰਡਿੰਗ ਫਿਰ ਸਮਾਪਤ ਕਰ ਦਈਏ।
ਹਾਂਜੀ, ਸਮਾਪਤ ਕਰ ਲੈਣਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਬਿਲਕੁਲ।
ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ, ਸਾਰਿਆਂ ਦਾ thanks ਕਰਦੇ ਹਾਂ। ਤੁਸੀਂ ਮੇਰੀ ਗੱਲ ਨੂੰ ਸੁਣ ਲੈਂਦੇ ਹੋ, ਸਮਝਣ ਦੀ ਕੋਸ਼ਿਸ਼ ਕਰਦੇ ਹੋ ਔਰ ਮੈਨੂੰ ਵੀ ਤੁਸੀਂ ਪਿਆਰ ਦੇ ਦਿੰਦੇ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ। ਇੱਕ ਦੇਖੋ, ਇਹ ਸਾਡੇ ਸਮਾਜ ਦੇ ਵਿੱਚ ਜਿਹੜੀ ਕਮੀ ਸੀ, ਇੱਕ ਮੇਰੇ ਜੈਸਾ ਅਨਪੜ੍ਹ ਬੰਦਾ ਤੁਹਾਡੇ ਵੱਡਿਆਂ ਦੀ ਸਾਰਿਆਂ ਦੀ ਉਂਗਲ ਪਕੜ ਕੇ ਚੱਲਣਾ ਸ਼ੁਰੂ ਕਰ ਚੁੱਕਿਆ ਤੇ ਇਹ ਸਾਰਿਆਂ ਦੀ ਹੀ ਸਪੋਰਟ ਹੈ। ਔਰ ਜਿੰਨੇ ਵੀ ਵੀਰ ਭੈਣ ਸਾਡੇ ਇਸ YouTube channel ਨੂੰ ਸੁਣਦੇ ਨੇ, ਉਹਨਾਂ ਨੂੰ ਫੇਰ ਇੱਕ ਰਿਕੁਐਸਟ ਹੈ, ਸਮਾਜ ਦੇ ਵਿੱਚ ਅਸੀਂ ਆਪਣਾ ਸੁਧਾਰ ਕਰਨਾ ਹੈ ਤੇ ਆਪਣੇ ਸੁਧਾਰ ਵਾਸਤੇ ਸਾਨੂੰ ਗੱਲਬਾਤ ਕਰਨੀ ਪੈਣੀ ਹੈ।
ਇੱਕ ਇੰਟਰੈਕਸ਼ਨ ਕਰਨੀ ਪੈਣੀ ਹੈ। ਅਸੀਂ ਇੱਕ ਪਲੇਟਫਾਰਮ ਹੈਗਾ, ਇੱਥੇ ਆ ਕੇ ਤੁਸੀਂ ਆਪਣੀ ਡਿਸਕਸ਼ਨਸ ਕਰ ਸਕਦੇ ਹੋ, ਵਾਰਤਾਲਾਪ ਕਰ ਸਕਦੇ ਹੋ, ਆਪਣੀ ਆਪਣੀ ਅੰਡਰਸਟੈਂਡਿੰਗ ਆਪਾਂ ਇੱਕ ਦੂਜੇ ਦੇ ਨਾਲ ਸ਼ੇਅਰ ਕਰ ਸਕਦੇ ਹਾਂ। ਸੋ ਸਾਰੇ ਜੁੜੇ ਵੀਰਾਂ ਭੈਣਾਂ ਦਾ ਫਿਰ ਤੋਂ ਇੱਕ ਵਾਰ ਧੰਨਵਾਦ ਜੀ। ਫਿਰ ਉਹੀ ਲਾਸਟ ਤੇ ਸੇਮ ਰਿਕੁਐਸਟ ਬਾਰ-ਬਾਰ ਵਾਲੀ, ਸਾਡੇ YouTube channel ਨੂੰ ਵੱਧੋ ਵੱਧ ਸ਼ੇਅਰ ਜ਼ਰੂਰ ਕਰਦੇ ਰਹੋ, ਸਬਸਕ੍ਰਾਈਬਸ ਫਿਰ ਆਪਣੇ ਆਪ ਵੀ ਵੱਧ ਜਾਣਗੇ, ਤੁਸੀਂ ਸ਼ੇਅਰ ਜ਼ਰੂਰ ਕਰਦੇ ਰਹੋ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਵਿਊ ਫਿਰ ਚੇਂਜ ਹੋ ਜਾਂਦਾ ਜੀ। ਸਾਰਿਆਂ ਦਾ ਧੰਨਵਾਦ ਜੀ।